ਇਹ ਫਰਮਾਨ ਘਰ-ਘਰ ਪਹੁੰਚੇ ਅੱਖਰ ਗਿਆਨ ਸਤਿ ਸ੍ਰੀ ਅਕਾਲ ਜੀ ਮੈਂ ਹਨਾਪ੍ਰਿਤ ਕਰਤੇ ਐਸੇ ਅੱਖਰ ਗਿਆਨ ਨੂੰ ਘਰ-ਘਰ ਪਹੁੰਚਾਉਣ ਦੇ ਲਈ ਅਸੀਂ ਇੱਕ ਨਵੀਂ ਉਡਾਨ ਭਰੀ ਆ ਜਿਸ ਪ੍ਰੋਗਰਾਮ ਦਾ ਨਾਮ ਹੈ ਨਵੀਆਂ ਕਲਮਾ ਨਵੀਂ ਉਡਾਨ ਤੇ ਅੱਜ ਇਹ ਸਾਡੀ ਉਡਾਨ ਜ਼ਿਲ੍ਹਾ ਪਟਿਆਲਾ ਦੇ ਪਿੰਡ ਆਲੋਵਾਲ ਦੇ ਵਿੱਚ ਪਹੁੰਚੀ ਆ ਤੇ ਆਓ ਸਭ ਤੋਂ ਪਹਿਲਾਂ ਤੁਹਾਨੂੰ ਖੂਬਸੂਰਤ ਦੇ ਸਕੂਲ ਦਾ ਦ੍ਰਿਸ਼ ਦਿਖਾਉਨੇ ਆ ਤੇ ਉਸ ਤੋਂ ਬਾਅਦ ਬੱਚਿਆਂ ਦੀਆਂ ਲਿਖੀਆਂ ਹੋਈਆਂ ਕਲਮਾ ਦੇ ਵਿੱਚੋਂ ਖੂਬਸੂਰਤ ਜੀਆਂ ਰਚਨਾਵਾਂ ਤੇ ਕਵਿਤਾਵਾਂ ਤੁਹਾਨੂੰ ਸੁਣਾਉਨੇ ਆ ਆਜੋ ਸਾਡੇ ਮੇਰੇ प्यार पैसा श्रेकाल मेरा नाम सुक्मन कौर तालीवाल है मैं कैम्ब्रिज ग्लोबल स्कूल रखड़ा पटियाला विच 9वीं जमात दी विद्यार्थन हां आज मैं ਤੁਹਾਡੇ ਸਾਹਮਣੇ ਇੱਕ ਕਵਿਤਾ ਪੇਸ਼ ਕਰਨ ਜਾ ਰਹੀ ਹਾਂ ਮੇਰੀ ਕਵਿਤਾ ਦਾ ਵਿਸ਼ਾ ਹੈ ਨਸ਼ੇ ਆਸ ਹੈ ਕਿ ਤੁਹਾਨੂੰ ਪਸੰਦ ਆਊਗੀ ਚਿੱਟੇ ਦਿਨ ਦੇਖੋ ਇੱਥੇ ਚਿੱਟਾ ਵਿਕਦਾ ਮੈਨੂੰ ਰੰਗਲਾ ਪੰਜਾਬ ਹੁੰਦਾ ਫਿੱਕਾ ਦਿਖਦਾ ਮੈਨੂੰ ਰੰਗਲਾ ਪੰਜਾਬ ਹੁੰਦਾ ਫਿੱਕਾ ਦਿਖਦਾ ਕਿੰਨੇ ਹੀ ਖਾਲੇ ਨੇ ਪੁੱਤ ਨੇ ਮਾਵਾਂ ਦੇ ਦੱਸਿਏ ਅਸੀਂ ਬੱਚਿਆਂ ਨੂੰ ਕੀ ਸਮਝਾਵਾਂਗੇ ਦੱਸਿਏ ਅਸੀਂ ਬੱਚਿਆਂ ਨੂੰ ਕੀ ਸਮਝਾਵਾਂਗੇ ਪਿਓ ਜਦ ਪੁੱਤ ਮੂਰੇ ਛੋਟੇ ਖਿੱਚਦਾ ਚਿੱਟੇ ਦੇਣ ਦੇਖੋ ਇੱਥੇ ਚਿੱਟਾ ਵਿਕਦਾ ਮੈਨੂੰ ਰੰਗਲਾ ਪੰਜਾਬ ਹੁੰਦਾ ਫਿੱਕਾ ਦਿਖਦਾ ਮੈਨੂੰ ਰੰਗਲਾ ਪੰਜਾਬ ਹੁੰਦਾ ਫਿੱਕਾ ਦਿਖਦਾ ਹੋ ਵੋਟਾਂ ਲੈਣ ਵੇਲੇ ਜਿਹੜਾ ਹੱਥ ਜੋੜਦਾ ਬਣ ਕੇ ਵਜ਼ੀਰਿਓ ਕਦੇਨਾ ਬੋਰਡ ਦਾ ਵੋਟਾਂ ਲੈਣ ਵੇਲੇ ਜਿਹੜਾ ਹੱਥ ਜੋੜਦਾ ਬਣ ਕੇ ਵਜ਼ੀਰਿਓ ਕਦੇਨਾ ਬੋਰਡ ਦਾ ਮਾੜੀਆਂ ਨੇ ਸਰਕਾਰਾਂ ਤਾਈਆਂ ਸਿਖਵਾ ਚਿੱਟੇ ਦਿਨ ਦੇਖੋ ਇੱਥੇ ਚਿੱਟਾ ਵਿਕਦਾ ਮੈਨੂੰ ਰੰਗਲਾ ਪੰਜਾਬ ਹੁੰਦਾ ਫਿੱਕਾ ਦਿਖਦਾ ਮੈਨੂੰ ਰੰਗਲਾ ਪੰਜਾਬ ਹੁੰਦਾ ਫਿੱਕਾ ਦਿਖਦਾ ਕਿੰਨੀਆਂ ਹੀ ਪੈਣਾ ਦੇ ਵੀਰ ਮਾਰਤੇ ਹਾਏ ਨਸ਼ਿਆਂ ਨੇ ਕਿੰਨਿਆਂ ਦੇ ਘਰ ਉਜਾੜਤੇ ਕਿੰਨੀਆਂ ਹੀ ਪੈਣਾ ਦੇ ਵੀਰ ਮਾਰਤੇ ਹਾਏ ਨਸ਼ਿਆਂ ਨੇ ਕਿੰਨਿਆਂ ਦੇ ਘਰ ਉਜਾੜਤੇ ਦੁੱਖ ਜਰਿਆ ਨਾ ਜਾਵੇ ਮਰਿਆ ਸੁਹਾਗ ਜਿਸ ਦਾ ਚਿੱਟੇ ਦਿਨ ਦੇਖੋ ਇੱਥੇ ਚਿੱਟਾ ਵਿਕਦਾ ਮੈਨੂੰ ਰੰਗਲਾ ਪੰਜਾਬ ਹੁੰਦਾ ਫਿੱਕਾ ਦਿਖਦਾ ਹੈ ਮੈਨੂੰ ਰੰਗਲਾ ਪੰਜਾਬ ਹੁੰਦਾ ਫਿੱਕਾ ਦਿਖਦਾ ਆਓ ਅੱਜ ਰੀਤ ਨਵੀਂ ਕਤੋਰੀਏ ਸਾਡੇ ਨਸ਼ੇ ਬੱਚਿਆਂ ਨੂੰ ਖੇਡਾਂ ਨਾਲ ਜੋੜੀਏ ਆਓ ਅਜ ਰੀਤ ਨਵੀਂ ਕਤੋਰੀਏ ਸਾਡੇ ਨਸ਼ੇ ਬੱਚਿਆਂ ਨੂੰ ਖੇਡਾਂ ਨਾਲ ਜੋੜੀਏ ਸੁਖਮੰਤਾ ਹੀਵਾਰ ਸਦਾ ਸੱਚ ਲਿਖਦਾ ਸੁਖਮੰਤਾ ਹੀਵਾਰ ਸਦਾ ਸੱਚ ਲਿਖਦਾ ਚਿੱਟੇ ਦਿਨ ਦੇਖੋ ਇੱਥੇ ਚਿੱਟਾ ਵਿਕਦਾ ਮੈਨੂੰ ਰੰਗਲਾ ਪੰਜਾਬ ਹੁੰਦਾ ਫਿੱਕਾ ਦਿਖਦਾ ਹੈ ਮੈਨੂੰ ਰੰਗਲਾ ਪੰਜਾਬ ਹੁੰਦਾ ਫਿੱਕਾ ਦਿਖਦਾ ਧੰਨਵਾਦ ਮੇਰਾ ਨਾਮ ਅਸ਼ਦੀਪ ਸਿੰਘ ਹੈ ਮੈਂ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਲਾਡਾ ਦਾ ਵਿਦਿਆਰਥੀ ਹਾਂ ਮੇਰੀ ਕਵਿਤਾ ਦਾ ਨਾਮ ਹੈ ਬਾਬਾ ਨਾਨਕ ਸ਼ੁਰੂ ਹੋਏ ਸੀ ਪਾਪ ਦੁਆਰਾ ਫਿਰ ਧਰਤੀ ਤੇ ਚਮਕ ਗਿਆ ਇੱਕ ਤਾਰਾ ਫਿਰ ਉਹ ਧਰਤੀ ਤੇ ਕਰ ਲੋਕਾਂ ਅਰਦਾਸ ਉਸ ਨੂੰ ਬੁਲਾਇਆ ਏ ਬਾਬੇ ਨਾਨਕ ਦਾ ਨਾਂ ਕੁੱਲ ਦੁਨੀਆ ਤੇ ਛਾਇਆ ਏ ਛੋਟੇ ਹੁੰਦਿਆਂ ਹੀ ਭੁੱਖੇ ਸਾਧੂਆਂ ਨੂੰ ਭੋਜਨ ਚਕਾਇਆ ਸਾਰੀ ਹੀ ਦੁਨੀਆ ਨੂੰ ਉਹਨਾਂ ਸੱਚ ਦਾ ਪਾਠ ਪੜਾਇਆ ਪੈਦਲ ਹੀ ਸਾਰੀ ਦੁਨੀਆ ਨੂੰ ਗਾਇਆ ਏ ਬਾਬੇ ਨਾਨਕ ਦਾ ਨਾਂ ਕੁੱਲ ਦੁਨੀਆ ਤੇ ਛਾਇਆ ਏ ਕੀਤੀ ਭਗਤੀ ਬਹਿ ਕੇ ਬਾਬਾ ਵੇਈ ਨਦੀ ਦੇ ਕੰਢੇ ਬਾਬੇ ਨਾਨਕ ਨੇ ਤਾਂ ਬੰਦ ਕਰਾਏ ਮਾੜੇ ਧੰਦੇ ਲੋੜ ਪੈਣ ਤੇ ਸਭ ਬੰਦਿਆਂ ਦਾ ਸਾਥ ਨਭਾਇਆ ਏ ਬਾਬੇ ਨਾਨਕ ਦਾ ਨਾਂ ਕੁੱਲ ਦੁਨੀਆ ਤੇ ਛਾਇਆ ਏ ਨਾਮ ਉਹਦੇ ਨਾਲ ਤਾਂ ਅਕਲ ਕਿੰਨਿਆਂ ਨੂੰ ਆਈ ਏ ਉਨੇ ਹੀ ਪੈਦਨ ਵਾਲੇ ਦੀ ਲਿਖਣ ਦੀ ਜੋਤ ਜਗਾਈਏ ਕਰਕੇ ਸਰਬੱਤ ਦਾ ਭਲਾ ਸਭ ਤੋਂ ਅੱਗੇ ਆਇਆ ਏ ਬਾਬੇ ਨਾਨਕ ਦਾ ਨਾਂ ਕੁੱਲ ਦੁਨੀਆ ਤੇ ਛਾਇਆ ਏ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਮੇਰਾ ਨਾਮ ਈਸ਼ਾ ਹੈ ਮੈਂ ਸਰਕਾਰੀ ਹਾਈ ਸਕੂਲ ਪਟਿਆਲਾ ਕੰਟ ਵਿਖੇ ਪੜਦੀ ਹਾਂ ਮੈਂ ਅੱਜ ਤੁਹਾਡੇ ਸਾਹਮਣੇ ਇੱਕ ਕਵਿਤਾ ਪੇਸ਼ ਕਰਨ ਜਾ ਰਹੀ ਹਾਂ ਜਿਸ ਦਾ ਸਿਰਲੇਖ ਹੈ ਦਾਦੀ ਮਾਂ ਦਾਦੀ ਮਾਂ ਮੇਰੀ ਦਾਦੀ ਮਾਂ ਪਿਆਰੀ ਪਿਆਰੀ ਦਾਦੀ ਮਾਂ ਸਵੇਰੇ ਉੱਠ ਕੇ ਮੈਨੂੰ ਜਗਾਉਂਦੀ ਮੇਰੇ ਨਾਲ ਲਾਡ ਲੜਾਉਂਦੀ ਰੋਟੀ ਖਿਲਾਉਂਦਾਦੀ ਮਾਂ ਤੇ ਪਾਣੀ ਪਿਲਾਉਂਦਾਦੀ ਮਾਂ ਦਾਦੀ ਮਾਂ ਮੇਰੀ ਦਾਦੀ ਮਾਂ ਪਿਆਰੀ ਪਿਆਰੀ ਦਾਦੀ ਮਾਂ ਲੋਰੀ ਸੁਣਾਉਂਦਾਦੀ ਮਾਂ ਤੇ ਕਹਾਣੀ ਵੀ ਸੁਣਾਉਂਦਾਦੀ ਮਾਂ ਦਾਦੀ ਮਾਂ ਮੇਰੀ ਦਾਦੀ ਮਾਂ ਪਿਆਰੀ ਪਿਆਰੀ ਦਾਦੀ ਮਾਂ ਮੇਰੇ ਸਿਰ ਤੇ ਜਿਸ ਦੀ ਸ਼ੁਕਰੀਆ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਮੇਰਾ ਨਾਮ ਮਨਮਿਤ ਕੌਰ ਹੈ ਮੈਂ ਸਰਕਾਰੀ ਹਾਈ ਸਕੂਲ ਪਟਿਆਲਾ ਕੈਂ ਵਿਖੇ 8ਵੀਂ ਜਮਾਤ ਦੀ ਵਿਦਿਆਰਥਣਾ ਅੱਜ ਮੈਂ ਤੁਹਾਡੇ ਸਾਹਮਣੇ ਕਵਿਤਾ ਪੇਸ਼ ਕਰਨ ਜਾ ਰਹੀ ਹਾਂ ਜਿਸ ਦਾ ਸੁਰਲੇਖ ਹੈ ਕੁਦਰਤ ਇਹ ਨਦੀਆਂ ਟੋਬੇ ਸੁਖ ਜਾਣੇ ਇਹ ਨਦੀਆਂ ਟੋਬੇ ਸੁਖ ਜਾਣੇ ਬੂਹੇ ਬੇੜੇ ਤੁਰਖ ਮੁਖ ਜਾਣੇ ਹੱਥੋਂ ਵੇਲਾ ਲੰਘ ਜਾਣਾ ਜਦ ਸਮਝੂ ਜਗ ਕਹਾਣੀ ਧਰਤੀ ਉੱਤੋਂ ਛਾ ਮੁਕ ਜਾਉ ਥੱਲੋਂ ਮੁਕਣਾ ਪਾਣੀ ਕੁਖ ਵਿੱਚ ਤੀਨਾ ਮਾਰੋ ਲੋਕੋ ਕੁੱਖ ਵਿੱਚ ਤੀਨਾ ਮਾਰੋ ਲੋਕੋ ਇਹੇ ਨਾ ਕਹਿਰ ਗੁਜ਼ਾਰੋ ਲੋਕੋ ਕਿੱਥੋਂ ਨੂਹਾ ਲਿਆਉਂਗੇ ਕਿੱਥੋਂ ਨੂਹਾ ਲਿਆਉਂਗੇ ਜੇ ਨਹੀਂ ਰਹਿਣੀ ਧੀ ਤਿਆਣੀ ତਰਤੀ ਉੱਤੋ ਛਾ ਮੁਕ ਜਾਓ ਥੱਲੋਂ ਮੁਕਣਾ ਪਾਣੀ ਕੁਦਰਤ ਨਾਲ ਜੋ ਖੇਡਾਂ ਕਰਦੇ ਕੁਦਰਤ ਨਾਲ ਕੁਦਰਤ ਨਾਲ ਜੋ ਖੇਡਾਂ ਕਰਦੇ ਫਸਦੇ ਕਹਿਰ ਤੋਂ ਕਿਉਂ ਨਾ ਡਰਦੇ ਕੁਝ ਨਹੀਂ ਵੇਖਿਓ ਬਚਨਾ ਕੁਝ ਨਹੀਂ ਵੇਖਿਓ ਬਚਨਾ ਕਿਉਂ ਕਰਦੇ ਹੋ ਮਨਮਾਨੀ ତਰਤੀ ਉੱਤੋ ਛਾ ਮੁਕ ਜਾਓ ਥੱਲੋਂ ਮੁਕਣਾ ਪਾਣੀ ਕਰ ਕਰ ਮੋਟਰ ਕਾਰਾਂ ਹੋਈਆਂ ਕਾਰ ਕਾਰ ਮੋਟਰ ਕਾਰਾਂ ਹੋਈਆਂ ਵਿੱਚ ਬਗੀਚੇ ਵਹਾਰਾਂ ਖੋਈਆਂ ਸਾਹ ਵੀ ਲੈ ਹੁੰਦਾ ਨਹੀਂ ਸਾਹ ਵੀ ਲੈ ਹੁੰਦਾ ਨਹੀਂ ਇਹ ਦੁਸ਼ਿਤ ਹਵਾ ਹੈ ਪੈਂਦੀ ਖਾਣੀ ਧਰਤੀ ਉਤੋਂ ਛਾ ਮੁਕਜਉ ਥੱਲੋਂ ਮੁਕਣਾ ਪਾਣੀ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰ ਸਤਿ ਸ਼੍ਰੀ ਅਕਾਲ ਮੇਰਾ ਨਾਮ ਸੁਖਜੀਤ ਕਹ ਹਾਂ ਮੈਂ ਸਰਕਾਰੀ ਹਾਈ ਸਕੂਲ ਪਟਿਆਲਾ ਕੈਂਟ ਵਿੱਚ 9ਵੀਂ ਜਮਾਤ ਦੇ ਵਿਦਿਆਰਥਣ ਹਾਂ ਮੇਰੀ ਆਸ ਦੀ ਕਵਿਤਾ ਦਾ ਸੁਰ ਲੇਖ ਹੈ ਮਾਂ ਬੋਲੀ ਵਿੱਚ ਬੋਲ ਬੋਲ ਤੇਰੇ ਅਨਮੋਲ ਅਮੜੀਏ ਬੋਲ ਤੇਰੇ ਅਨਮੋਲ ਮਾਂ ਬੋਲੀ ਵਿੱਚ ਬੋਲ ਅਮੜੀਏ ਮਾਂ ਬੋਲੀ ਵਿੱਚ ਬੋਲ ਅੰਮੀਏ ਮੇਰੀ ਪਿਆਰੀ ਯਮੀਏ ਪਿਆਰੀ ਤੇ ਸੱਚਿਆਰੀ ਯਮੀਏ ਰੱਬ ਤੋਂ ਵੱਧ ਨਿਆਰੀ ਯਮੀਏ ਦੋ ਪਲ ਬਹਿ ਕੇ ਕੋਲ ਅਮੜੀਏ ਮਾਂ ਬੋਲੀ ਵਿੱਚ ਬੋਲ ਮਾਂ ਬੋਲੀ ਵਿੱਚ ਬੋਲ ਅਮੜੀਏ ਮਾਂ ਬੋਲੀ ਵਿੱਚ ਬੋਲ ਮਾਂ ਬੋਲੀ ਵਿੱਚ ਮਾਂ ਹੀ ਬੋਲੇ ਜਾ ਮਾਵਰਗੀ ਚਾਹੀ ਬੋਲੇ ਕੁੱਟ ਕਲੇਜੇ ਲੌਂਦੀ ਬੋਲੀ ਬੋਲੀ ਗੋਲ ਮਟੋਲ ਅਮੜੀਏ ਮਾਂ ਬੋਲੀ ਵਿੱਚ ਬੋਲ ਮਾਂ ਬੋਲੀ ਵਿੱਚ ਬੋਲ ਅਮੜੀਏ ਮਾਂ ਬੋਲੀ ਵਿੱਚ ਬੋਲ ਹੋਰ ਬੋਲੀਆਂ ਆਸੇ ਪਾਸੇ ਦੁੱਖ ਸੁੱਖ ਗਮੀਆਂ ਕਿਧਰੇ ਹਾਸੇ ਸਿੱਖ ਲਾਉਂਗੀ ਮਗਰੋਂ ਆਪੇ ਹੁਣ ਤੂੰ ਮੇਰੇ ਕੋਲ ਅਮੜੀਏ ਮਾਂ ਬੋਲੀ ਵਿੱਚ ਬੋਲ ਮਾਂ ਬੋਲੀ ਵਿੱਚ ਬੋਲ ਅਮੜੀਏ ਮਾਂ ਬੋਲੀ ਵਿੱਚ ਬੋਲ ਮਾਂ ਬੋਲੀ ਵਿੱਚ ਬੋਲ ਅਮੜੀਏ ਮਾਂ ਬੋਲੀ ਵਿੱਚ ਬੋਲ ਮਾਂ ਬੋਲੀ ਵਿੱਚ ਬੋਲ ਧੰਨਵਾਦ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਮੈਂ ਮਾਨੀ ਜੀ ਸਰਕਾਰੀ ਹਾਈ ਸਕੂਲ ਪਟਿਆਲਾ ਕੈਂਟ ਵਿਖੇ 10ਵੀਂ ਜਮਾਤ ਦੀ ਵਿਦਿਆਰਥਣ ਹਾਂ ਮੈਂ ਤੁਹਾਡੇ ਸਾਹਮਣੇ ਆਪਣੇ ਦੁਆਰਾ ਲਿਖੀ ਕਵਿਤਾ ਪੇਸ਼ ਕਰਨ ਜਾ ਰਹੀ ਹਾਂ ਜਿਸ ਦਾ ਸਿਰਲੇਖ ਹੈ ਮਾਂ ਧਰਤੀ ਤੇ ਮਾਂ ਰੱਬ ਦੀ ਪਛਾਣ ਹੁੰਦੀ ਏ ਧਰਤੀ ਤੇ ਮਾਂ ਰੱਬ ਦੀ ਪਛਾਣ ਹੁੰਦੀ ਏ ਉਹਦੇ ਬੱਚਾਂ ਵਿੱਚ ਵਸੀ ਉਸ ਦੀ ਜਾਨ ਹੁੰਦੀ ਏ ਉਹਦੇ ਬੱਚਿਆਂ ਵਿੱਚ ਵਸੀ ਉਸ ਦੀ ਜਾਨ ਹੁੰਦੀ ਏ ਸਮਾਂ ਕਾਢ ਕੇ ਬੈਠਿਆ ਕਰੋ ਮਾਂ ਕੋਲ ਲੋਕੋ ਸਮਾਂ ਕਾਢ ਕੇ ਬੈਠਿਆ ਕਰੋ ਮਾਂ ਕੋਲ ਕਿਉਂਕਿ ਮਾਂ ਗੁਣਾ ਦੀ ਖਾਨ ਹੁੰਦੀ ਏ ਕਿਉਂਕਿ ਮਾਂ ਗੁਣਾ ਦੀ ਖਾਨ ਹੁੰਦੀ ਏ ਮਾਂ ਧਰਤੀ ਤੇ ਜੰਨਤ ਦਾ ਨੂਰ ਹੁੰਦੀ ਏ ਮਾਂ ਧਰਤੀ ਤੇ ਜੰਨਤ ਦਾ ਨੂਰ ਹੁੰਦੀ ਏ ਉਹਦੇ ਕਾਰਨ ਹੀ ਮੁਸ਼ਕਿਲ ਹਰ ਦੂਰ ਹੁੰਦੀ ਏ ਉਹ ਪੁੱਲ ਕੇ ਵੀ ਕੁਝ ਗਲਤ ਨਹੀਂ ਕਰ ਸਕਦੀ ਉਹ ਪੁੱਲਕੇ ਵੀ ਕੁਝ ਗਲਤ ਨਹੀਂ ਕਰ ਸਕਦੀ ਉਹ ਤਾਂ ਮੁਸ਼ਕਲਾਂ ਅੱਗੇ ਮਜਬੂਰ ਹੁੰਦੀ ਏ ਉਹ ਤਾਂ ਮੁਸ਼ਕਲਾਂ ਅੱਗੇ ਮਜਬੂਰ ਹੁੰਦੀ ਏ ਮਾਂ ਹੀ ਬੱਚੇ ਦਾ ਸੱਚਾ ਯਾਰ ਹੁੰਦੀ ਏ ਮਾਂ ਹੀ ਬੱਚੇ ਦਾ ਸੱਚਾ ਯਾਰ ਹੁੰਦੀ ਏ ਉਸ ਬਿਨਾ ਤਾਂ ਜ਼ਿੰਦਗੀ ਬੇਕਾਰ ਹੁੰਦੀ ਏ ਦੁਨੀਆਂ ਵਿੱਚ ਕੋਈ ਗੁਨਾਹ ਨਾ ਕਰਿਓ ਦੁਨੀਆਂ ਵਿੱਚ ਕੋਈ ਗੁਨਾਹ ਨਾ ਕਰਿਓ ਉਹਦੇ ਲਈ ਤਾਂ ਮਾਂ ਜ਼ਿੰਮੇਵਾਰ ਹੁੰਦੀ ਏ ਮਾਂ ਜ਼ਿੰਮੇਵਾਰ ਹੁੰਦੀ ਏ ਗੁੰਗੇ ਬੱਚੇ ਦੀ ਮਾਂ ਆਵਾਜ਼ ਹੁੰਦੀ ਏ ਗੁੰਗੇ ਬੱਚੇ ਦੀ ਮਾਂ ਆਵਾਜ਼ ਹੁੰਦੀ ਏ ਸਿਰਫ ਮਾਂ ਹੀ ਕਦੇ ਨਾ ਨਰਾਜ਼ ਹੁੰਦੀ ਏ ਉਸ ਦੇ ਅੱਗੇ ਤਾਂ ਹਰ ਸਨਮਾਨ ਛੋਟਾ ਏ ਉਸ ਦੇ ਅੱਗੇ ਤਾਂ ਹਰ ਸਨਮਾਨ ਛੋਟਾ ਏ ਸੁਖੀ ਮਾਂ ਇਸ ਦੁਨੀਆ ਦਾ ਤਾਜ ਹੁੰਦੀ ਏ ਇਸ ਦੁਨੀਆ ਦਾ ਤਾਜ ਹੁੰਦੀ ਏ ਸਮਾਂ ਕੱਢ ਕੇ ਬੈਠਿਆ ਕਰੋ ਮਾਂ ਕੋਲ ਲੋਕੋ ਸਮਾ ਕੱਢ ਕੇ ਬੈਠਿਆ ਕਰੋ ਮਾਂ ਕੋਲ ਕਿਉਂਕਿ ਮਾਂ ਹਰ ਖੁਸ਼ੀ ਦਾ ਰਾਜ਼ ਹੁੰਦੀ ਏ ਕਿਉਂਕਿ ਮਾਂ ਹਰ ਖੁਸ਼ੀ ਦਾ ਰਾਜ਼ ਹੁੰਦੀ ਏ ਰਾਜ਼ ਹੁੰਦੀ ਏ ਧੰਨਵਾਦ ਮੇਰਾ ਨਾਮ ਹਰਸ਼ਦੀਪ कौर ਹੈ ਮੈਂ ਸਰਕਾਰੀ ਕੰਨਰ ਸੀਨੀਅਰ ਸੈਕੰਡਰੀ ਕਲਕਰ ਰੋਡ ਰਾਜਪੁਰਾ ਸਕੂਲ ਵਿਖੇ 8ਵੀਂ ਜਮਾਤ ਵਿੱਚ ਪੜਦੀ ਹਾਂ ਮੇਰੀ ਕਵਿਤਾ ਦਾ ਨਾਮ ਹੈ ਪੁਸਤਕਾਂ ਨੂੰ ਮਾਂ ਨਾਲ ਰੱਖਣਾ ਪੁਸਤਕਾਂ ਤੋਂ ਹੀ ਸਾਨੂੰ ਜੀਵਨ ਮਿਲਦਾ ਏ ਕਿਤਾਬਾਂ ਨਾਲ ਜ਼ਿੰਦਗੀ ਵਾਲਾ ਫੁੱਲ ਖਿਲਦਾ ਏ ਨਾਲ ਕਿਤਾਬਾਂ ਸਾਡੀ ਜੱਗ ਤੇ ਸ਼ਾਨ ਏ ਪੜਦੇ ਆਂ ਅਸੀਂ ਕਿਤਾਬਾਂ ਸਾਨੂੰ ਮਾਣ ਏ ਨਾਲ ਕਿਤਾਬਾਂ ਦਿਲ ਦੀਆਂ ਗੱਲਾਂ ਕਰਦੇ ਆਂ ਵਾਅਦੇ ਘਾਟੇ ਹਰ ਜ਼ਿੰਦਗੀ ਵਿੱਚ ਜੜਦੇ ਆਂ ਵਿੱਚ ਕਿਤਾਬਾਂ ਵੱਸਦੀ ਸਾਡੀ ਜਾਨ ਏ ਪੜਦੇ ਆਂ ਅਸੀਂ ਕਿਤਾਬਾਂ ਸਾਨੂੰ ਮਾਣ ਏ ਪੜਦੇ ਆਂ ਅਸੀਂ ਕਿਤਾਬਾਂ ਸਾਨੂੰ ਮਾਣ ਏ ਅੱਗੇ ਵਧਣ ਦਾ ਵੱਲ ਕਿਤਾਬਾਂ ਦੱਸਦੀਆਂ ਹਰ ਗੁੰਝਲ ਦਾ ਹੱਲ ਕਿਤਾਬਾਂ ਦੱਸਦੀਆਂ ਸਿੱਧੇ ਰਾਤੇ ਪਾਉਂਦੀ ਐ ਜੋ ਅਣਜਾਣ ਨੇ ਪੜਦੇ ਆਂ ਅਸੀਂ ਕਿਤਾਬਾਂ ਸਾਨੂੰ ਮਾਣੇ ਇੱਕ ਇੱਕ ਅੱਖਰ ਵਿੱਚ ਕਿਤਾਬਾਂ ਪੜਦੇ ਆਂ ਸਿੱਧੇ ਸਫਲਤਾ ਦੀ ਪੌੜੀ ਉੱਤੇ ਚੜਦੇ ਆਂ ਰੰਗ ਭਰਿਆ ਜਿੱਥੇ ਖਾਲੀ ਪਿਆ ਮੈਦਾਨ ਹੈ ਪੜਦੇ ਆਂ ਅਸੀਂ ਕਿਤਾਬਾਂ ਸਾਨੂੰ ਮਾਣੇ ਪੜਦੇ ਆਂ ਅਸੀਂ ਕਿਤਾਬਾਂ ਸਾਨੂੰ ਮਾਣੇ ਥੈਂਕ ਯੂ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਪਰਿਸ਼ਾਦ ਸ਼ੀਅ ਅਕਾਲ ਮੇਰਾ ਨਾਮ ਜਸਨੀਤ ਕੌਰ ਹੈ ਮੈਂ ਸਰਕਾਰੀ ਕન્યા ਸਿਨੇਸ ਕੈਂਡੀ ਸਮਾਰਟ ਸਕੂਲ ਕਾਲਕਾ ਰੋਡ ਵਿਖੇ ਪੜ੍ਹਦੀ ਹਾਂ ਅੱਜ ਮੈਂ ਤੁਹਾਡੇ ਸਾਹਮਣੇ ਆਪਣੀ ਇੱਕ ਕਵਿਤਾ ਪੇਸ਼ ਕਰਨ ਜਾ ਰਹੀ ਹਾਂ ਦੇਸ਼ ਹੈ ਸਾਡਾ ਹਿੰਦੁਸਤਾਨ ਇਸ ਦੀ ਗਾਥਾ ਬੜੀ ਮਹਾਨ ਲੋਕ ਇੱਥੋਂ ਦੇ ਬੜੇ ਮਿਹਨਤੀ ਕੰਮ ਹੀ ਹੈ ਬਸ ਪੂਜਾ ਸਥਾਨ ਅਣਗਿੰਤ ਹੋਏ ਨੇ ਹਮਲੇ ਇਸ ਤੇ ਰਹਾ ਗੁਲਾਮ ਨਾ ਬੜਾ ਮਹਾਨ ਹਾਰ ਨਮਨੀ ਸੂਰਬੀਰਾ ਨੇ ਖੜੇ ਸੀ ਅੱਗੇ ਸਿਨਨਾਤਨ ਭਗਤ ਸਿੰਘ ਸੁਖਦੇਵ ਰਾਜਗੁਰੂ ਹੱਸਦੇ ਹੱਸਦੇ ਵਾਰ ਗਏ ਜਾਨ ਦੇਸ਼ ਆਜ਼ਾਦ ਕਰਾਇਆ ਲੜ ਕੇ ਜਗ ਵਿੱਚ ਕੀਤੀ ਉੱਚੀ ਸ਼ਾਨ ਜਬਰ ਜ਼ੁਲਮ ਦੇ ਮੂਰੇ ਅੜੇ ਨੇ ਕਿੱਤਾ ਹਰ ਇੱਕ ਫਤਿਹ ਮੈਦਾਨ ਦੇਸ਼ ਹੈ ਸਾਡਾ ਹਿੰਦੁਸਤਾਨ ਇਸੇ ਗਾਥਾ ਬੜੀ ਮਹਾਨ ਜੈ ਹਿੰਦ ਮੇਰਾ ਨਾਮ ਸਾਨੀਆ ਹੈ ਮੈਂ 8ਵੀਂ ਜਮਾਤ ਦੀ ਵਿਦਿਆਰਥੀ ਹਾਂ ਮੇਰੇ ਸਕੂਲ ਦਾ ਨਾਮ ਗਵਰਨਮੈਂਟ ਸਮਾਰਟ ਹਾਈ ਸਕੂਲ ਅਨਾਰਦਨਾ ਚੌਕ ਪਟਿਆਲਾ ਹੈ ਅੱਜ ਮੈਂ ਤੁਹਾਡੇ ਸਾਹਮਣੇ ਇੱਕ ਕਵਿਤਾ ਪੇਸ਼ ਕਰਨ ਜਾ ਰਹੀ ਹਾਂ ਜਿਸ ਦਾ ਨਾਂ ਹੈ ਮੇਰਾ ਸੁਪਨਾ ਮੈਂ ਸੁਪਨੇ ਵਿੱਚ ਸੁਪਨਾ ਬੁਣਿਆ ਸੁਪਨੇ ਵਿੱਚ ਮੈਂ ਰੱਬ ਨੂੰ ਸੁਣਿਆ ਮੈਂ ਹਾਂ ਹਰ ਇਨਸਾਨ ਦੇ ਵਿੱਚ ਸਭ ਦੇ ਘਰ ਹਰ ਥਾਂ ਦੇ ਵਿੱਚ ਜੇ ਤੂੰ ਮੈਨੂੰ ਮਿਲਣਾ ਚਾਹੁੰਦੀ ਜੇ ਤੂੰ ਮੈਨੂੰ ਮਿਲਣਾ ਚਾਹੁੰਦੀ ਜਾ ਕੇ ਤੂੰ ਡਾਕਟਰ ਨੂੰ ਮਿਲ ਰੱਬ ਦਾ ਦੂਜਾ ਨਾ ਦੱਸ ਦੇ ਨੇ ਲੋਕਾਂ ਦੇ ਉਹ ਦੁੱਖ ਹਰ ਦੇ ਨੇ ਮੇਰੇ ਦਿਲ ਵਿੱਚ ਰੀਜ ਇਕਾਈ ਡਾਕਟਰ ਬਣਨ ਦੀ ਸੌ ਮੈਂ ਖਾਈ ਮੇਰੇ ਦਿਲ ਵਿੱਚ ਰੀਜ ਇਕਾਈ ਡਾਕਟਰ ਬਣਨ ਦੀ ਸੌ ਮੈਂ ਖਾਈ ਮੁਫਤ ਇਲਾਜ ਦੀਨ ਦੁਖੀਆਂ ਦਾ ਕਰਨਾ ਗਰੀਬਾਂ ਲਈ ਮਸੀਹਾ ਮੈਂ ਬਣਨਾ ਗਰੀਬਾਂ ਲਈ ਮਸੀਹਾ ਮੈਂ ਬਣਨਾ ਧੰਨਵਾਦ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਮੇਰਾ ਨਾਮ ਮਨਦੀਪ ਹੈ ਮੈਂ ਸਰਕਾਰੀ ਸਮਾਰਟ ਹਾਈ ਸਕੂਲ ਅਨਾਰਦਾਣਾ ਚੌਕ ਵਿੱਚ 10ਵੀਂ ਜਮਾਤ ਦੀ ਵਿਦਿਆਰਥਣ ਹਾਂ ਅੱਜ ਜਿਹੜੀ ਕਵਿਤਾ ਮੈਂ ਤੁਹਾਨੂੰ ਸੁਣਾਉਣ ਜਾ ਰਹੀ ਹਾਂ ਉਹ ਕਵਿਤਾ ਮੇਰੀ ਆਪਦੀ ਰਚਨਾ ਹੈ ਇਸ ਕਵਿਤਾ ਦਾ ਮੰਤਵ ਲੋਕਾਂ ਨੂੰ ਸੰਭਾ ਸੰਭਾਲਣ ਲਈ ਪ੍ਰੇਰਿਤ ਕਰਨਾ ਅਤੇ ਰੂਪ ਰੰਗ ਦੇ ਛਲਾਵੇ ਵਿੱਚੋਂ ਬਾਹਰ ਨਿਕਲਣਾ ਹੈ ਮੇਰੀ ਇਸ ਕਵਿਤਾ ਦਾ ਨਾਮ ਹੈ ਸੰਭਾ ਸੰਭਾਲ ਕਾਦਾ ਤੂੰ ਹੰਕਾਰ ਕਰੇ ਇਹ ਹੁਸਨ ਸਭ ਐਥੇ ਰਹਿ ਜਾਣਾ ਸਮਾਂ ਹੈ ਅਜ ਤੇਰੇ ਕੋਲ ਵਰਤ ਲੈ ਨਹੀਂ ਤਾਂ ਕਲ ਕੰਗਾਲ ਹੋ ਜਾਣਾ ਏ ਹਲਾਤਾਂ ਤੋਂ ਡਰ ਕੇ ਨਹੀਂ ਡਟ ਕੇ ਸਾਹਮਣਾ ਕਰ ਵੇਖ ਲੈ ਸਭ ਤਰੱਕੀ ਕਰਦੇ ਤੂੰ ਪਿੱਛੇ ਰਹਿ ਜਾਣਾ ਏ ਆਪਣੇ ਅੱਜ ਤੇ ਧਿਆਨ ਦੇ ਨਹੀਂ ਤਾਂ ਕੱਲ ਤੂੰ ਬਰਬਾਦ ਹੋ ਜਾਣਾ ਏ ਤੂੰ ਆਪ ਸੋਚ ਲੈ ਜ਼ਿੰਦਗੀ ਜਿਉਣੀ ਐ ਜਾਂ ਬਿਤਾਉਣੀ ਐ ਜੇ ਇਹ ਤੂੰ ਸਮਝ ਗਿਆ ਤੂੰ ਆਪ ਸਫਲ ਹੋ ਜਾਣਾ ਏ ਉਹਨਾਂ ਨੂੰ ਨਜ਼ਰ ਅੰਦਾਜ਼ ਕਰ ਜੋ ਗਲਤ ਰਸਤੇ ਪਾਉਂਦੇ ਨੇ ਨਾਲ ਉਹਨਾਂ ਦੇ ਚੱਲ ਜੋ ਸੱਚ ਦਾ ਮਾਰਗ ਅਪਣਾਉਂਦੇ ਨੇ ਸਮਾ ਸੰਭਾਲ ਜੋ ਗੁੱਜਰਦਾ ਜਾਵੇ ਫਿਰ ਭਲਕੇ ਹੱਥ ਨਾ ਆਵੇ ਫਿਰ ਭਲਕੇ ਹੱਥ ਨਾ ਆਵੇ ਥੈਂਕ ਯੂ ਪਹਿਲਾ ਤਾ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਮੇਰਾ ਨਾਮ ਅਮਰਿਤਪਾਲ ਸਿੰਘ ਹੈ ਮੈਂ ਪਲੱਸ 2 ਵੋਕੇਸ਼ਨਲ ਦਾ ਵਿਦਿਆਰਥੀ ਹਾਂ ਮੇਰੇ ਸਕੂਲ ਦਾ ਨਾਮ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬਾਦਸ਼ਾਹਪੁਰ ਕਾਲੀਕੇ ਹੈ ਮੇਰੀ ਲਿਖੀ ਹੋਈ ਕਵਿਤਾ ਮੈਂ ਤੁਹਾਨੂੰ ਸਾਰਿਆਂ ਨੂੰ ਸੁਣਾਉਣ ਜਾ ਰਿਹਾ ਜਿਸ ਦਾ ਨਾਮ ਹੈ ਰੱਬ ਦੀ ਪਹਿਚਾਨ ਧਰਤੀ ਤੇ ਮਾਂ ਰੱਬ ਦੀ ਪਹਿਚਾਨ ਹੁੰਦੀ ਹੈ ਉਸ ਦੇ ਬੱਚਿਆਂ ਵਿੱਚ ਵਸੀ ਉਸ ਦੀ ਜਾਨ ਹੁੰਦੀ ਹੈ ਸਮਾਂ ਕੱਢ ਕੇ ਬੈਠਿਆ ਕਰੋ ਮਾਂ ਕੋਲ ਕਿਉਂਕਿ ਮਾਂ ਗੁਨਾ ਦੀ ਖਾਨ ਹੁੰਦੀ ਹੈ ਮਾਂ ਧਰਤੀ ਤੇ ਜੰਨਤ ਦਾ ਨੂਰ ਹੁੰਦੀ ਹੈ ਉਸ ਦੇ ਕਾਰਨ ਹੀ ਮੁਸ਼ਕਿਲ ਹਰ ਦੂਰ ਹੁੰਦੀ ਹੈ ਉਹ ਭੁੱਲ ਕੇ ਵੀ ਗਲਤੀ ਨਹੀਂ ਕਰ ਸਕਦੀ ਉਹ ਤਾਂ ਮੁਸ਼ਕਲਾਂ ਅੱਗੇ ਮਜਬੂਰ ਹੁੰਦੀ ਹੈ ਮਾਂ ਹੀ ਬੱਚੇ ਦਾ ਸੱਚਾ ਯਾਰ ਹੁੰਦੀ ਹੈ ਉਸ ਦੇ ਬਿਨਾ ਜ਼ਿੰਦਗੀ ਬੇਕਾਰ ਹੁੰਦੀ ਹੈ ਦੁਨੀਆ ਵਿੱਚ ਕੋਈ ਗੁਨਾਹ ਨਾ ਕਰਿਓ ਉਸ ਦੇ ਲਈ ਮਾਂ ਜ਼ਿੰਮੇਵਾਰ ਹੁੰਦੀ ਹੈ ਗੂੰਗੇ ਬੱਚੇ ਦੀ ਮਾਂ ਹੀ ਆਵਾਜ਼ ਹੁੰਦੀ ਹੈ ਸਿਰਫ ਮਾਂ ਜੋ ਕਦੇ ਨਾ ਨਾਰਾਜ਼ ਹੁੰਦੀ ਹੈ ਉਸ ਅੱਗੇ ਤਾਂ ਹਰ ਸਨਮਾਨ ਛੋਟਾ ਹੈ ਸੁਖੀ ਮਾਂ ਹੀ ਇਸ ਦੁਨੀਆ ਦਾ ਸਭ ਤੋਂ ਵੱਡਾ ਤਾਜ ਹੁੰਦੀ ਹੈ ਸੁਖੀ ਮਾਂ ਹੀ ਇਸ ਦੁਨੀਆ ਦਾ ਸਭ ਤੋਂ ਵੱਡਾ ਤਾਜ ਹੁੰਦੀ ਹੈ ਧੰਨਵਾਦ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਮੇਰਾ ਨਾਮ ਮਨਜੋਤ ਕੌਰ ਹੈ ਮੈਂ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਵਿੱਚ ਪੜਦੀ ਹਾਂ ਅੱਜ ਮੈਂ ਤੁਹਾਡੇ ਸਾਰਿਆਂ ਦੇ ਸਾਹਮਣੇ ਇੱਕ ਕਵਿਤਾ ਪੇਸ਼ ਕਰਨ ਜਾ ਰਹੀ ਹਾਂ ਇਸ ਕਵਿਤਾ ਦਾ ਨਾਮ ਰਾਸ਼ਟਰੀ ਝੰਡਾ ਹੈ ਰਾਸ਼ਟਰੀ ਝੰਡਾ ਤਿਰੰਗਾ ਪਿਆਰਾ ਝੂਲੇ ਹਵਾ ਵਿੱਚ ਲੱਗਦਾ ਨਿਆਰ ਹਰੇ ਰੰਗ ਦੀ ਸ਼ਾਨ ਨਿਰਾਲੀ ਹਰੇ ਰੰਗ ਦੀ ਸ਼ਾਨ ਨਿਰਾਲੀ ਖੇਤਾਂ ਬੰਨੇ ਖੇੜ ਖੁਸ਼ਹਾਲੀ ਖੇਤਾਂ ਬੰਨੇ ਖੇੜ ਖੁਸ਼ਹਾਲੀ ਸੋਨਾ ਉਪਜੇ ਹਰ ਖੇਤ ਦਾ ਕਿਆਰਾ ਸੋਨਾ ਉਪਜੇ ਹਰ ਖੇਤ ਦਾ ਕਿਆਰਾ ਰਾਸ਼ਟਰੀ ਝੰਡਾ ਤਿਰੰਗਾ ਪਿਆਰਾ ਰਾਸ਼ਟਰੀ ਝੰਡਾ ਤਿਰੰਗਾ ਪਿਆਰਾ ਅਮਨ ਦੀ ਨਿਸ਼ਾਨੀਏ ਰਾਂਘੇ ਚਿੱਟਾ ਅਮਨ ਦੀ ਨਿਸ਼ਾਨੀਏ ਰਾਂਘੇ ਚਿੱਟਾ ਅਮਨ ਦੀ ਨਿਸ਼ਾਨੀਏ ਰਾਂਘੇ ਚਿੱਟਾ ਵਗਦੀ ਰਹੇ ਇੱਥੇ ਸਦਾ ਹੀ ਸ਼ਾਂਤੀ ਦੀ ਧਾਰਾ ਵਗਦੀ ਰਹੇ ਇੱਥੇ ਸਦਾ ਹੀ ਸ਼ਾਂਤੀ ਦੀ ਧਾਰਾ ਰਾਸ਼ਟਰੀ ਝੰਡਾ ਤਿਰੰਗਾ ਪਿਆਰਾ ਕੇਸਰੀ ਰੰਗ ਕੁਰਬਾਨੀ ਵਾਲ ਕੇਸਰੀ ਰੰਗ ਕੁਰਬਾਨੀ ਵਾਲਾ ਜੀਵੇ ਸਰਹੰਦਾਬ ਦੀ ਰਖਵਾਲੀ ਵਾਲਾ ਜੀਵੇ ਸਰਹੱਦਾ ਦੀ ਰਖਵਾਲੀ ਵਾਲਾ ਗੀਤ ਤਿਰੰਗੇ ਦੇ ਰਲ ਕੇ ਗਾਈਏ ਭਾਰਤ ਮਾਦੀ ਸ਼ਾਨ ਵਧਾਈਏ ਭਾਰਤ ਮਾਦੀ ਸ਼ਾਨ ਵਧਾਈਏ ਸਿਫਤਾ ਕਰਦਾ ਏ ਜਗ ਸਾਰਾ ਸਿਫਤਾ ਕਰਦਾ ਏ ਜਗ ਸਾਰਾ ਰਾਸ਼ਟਰੀ ਝੰਡਾ ਤਿਰੰਗਾ ਪਿਆਰਾ ਜੈ ਹਿੰਦ ਮੇਰਾ ਨਾਮ ਨਵਦੀਪ ਕੌਰ ਆ ਮੈਂ ਸਰਕਾਰੀ ਐਲੀਮੈਂਟਰੀ ਸਕੂਲ ਕੰਸਰ ਕਲਾ ਦੀ ਵਿਦਿਆਰਥਣ ਆ ਅੱਜ ਮੈਂ ਤੁਹਾਡੇ ਸਾਹਮਣੇ ਇੱਕ ਕਵਿਤਾ ਪੇਸ਼ ਕਰਨ ਜਾ ਰਹੀ ਹਾਂ ਜਿਸ ਦਾ ਨਾਮ ਹੈ ਮੇਰੀ ਦਾਦੀ ਬੜੀ ਹੈ ਚੰਗੀ ਮੇਰੀ ਦਾਦੀ ਬੜੀ ਹੈ ਚੰਗੀ ਸ਼ਾਮੀ ਵਰ ਵਿੱਚ ਢਾਕੇ ਮੰਦੀ ਸਾਨੂੰ ਉਹ ਖੇਡਣ ਲਈ ਆਖੇ ਰੱਬ ਵਰਗੀ ਦਾਦੀ ਸਾਨੂੰ ਜਾਪੇ ਜਦ ਵੀ ਖਾਣ ਲਈ ਚੀਜੀ ਲਿਆਵੇ ਵੰਡ ਕੇ ਖਾਣਾ ਸਾਨੂੰ ਅਸੀ ਖਾ ਮਿਲ ਕੇ ਰਣ ਦੀ ਦੇਵੇ ਸਿੱਖਿਓ ਦਾਦੀ ਸਾਨੂੰ ਲਾਡ ਲਾਵੇ ਪੜਨ ਲਿਖਨ ਦੀ ਗੱਲ ਸਮਝਾਵੇ ਕਦੇ ਨਾ ਮਾੜੇ ਪਾਸੇ ਜਾਵੇ ਦਾਦੀ ਮਾੜੀ ਗੱਲਾਂ ਨੇ ਚੰਗਿਆਂ ਮੋਹ ਪਿਆ ਦੇ ਰੰਗ ਵਿੱਚ ਰੰਗਿਆ ਧੰਨਵਾਦ ਮੇਰੇ ਵੱਲੋਂ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਮੇਰਾ ਨਾਮ ਅਰਸ਼ਦੀਪ ਕੌਰ ਹੈ ਮੈਂ ਸਰਕਾਰੀ ਪ੍ਰਾਇਮਰੀ ਸਕੂਲ ਕਨਸਵਾ ਕਲਾਂ ਦੀ ਵਿਦਿਆਰਥਣ ਹਾਂ ਅੱਜ ਮੈਂ ਤੁਹਾਡੇ ਸਾਹਮਣੇ ਆਪਣੇ ਦੁਆਰਾ ਲਿਖੀ ਹੋਈ ਇੱਕ ਰਚਨਾ ਪੇਸ਼ ਕਰਨ ਜਾ ਰਹੀ ਹਾਂ ਜਿਸ ਦਾ ਨਾਮ ਹੈ ਰਖੜੀ ਵੀਰ ਭੈਣਾਂ ਲਈ ਖੁਸ਼ੀਆਂ ਲਿਆਈ ਰਖੜੀ ਆਈ ਰਖੜੀ ਆਈ ਰਿੰਜਾਂ ਲਾ ਕੇ ਹੱਥਾਂ ਦੇ ਨਾਲ ਵੀਰ ਲਈ ਮੈਂ ਰਖੜੀ ਬਣਾਈ ਰੰਗ ਬਿਰੰਗੇ ਧਾਗੇ پروਏ ਵੀਰ ਨੂੰ ਪਸੰਦ ਹੈ ਆਈ ਰੰਗ ਸੋਨੇ ਸੋਨੇ ਕੱਪੜੇ ਪਾਏ ਖੁਸ਼ੀਆਂ ਖੇੜੇ ਲੈ ਕੇ ਆਈ ਵੀਰ ਦੇ ਮੱਥੇ ਤਿਲਕ ਲਗਾਇਆ ਬੁਖੜੀ ਬਣ ਕੇ ਗੁੱਟ ਸਜਾਇਆ ਵੀਰ ਮੇਰੇ ਲਈ ਤੋਹਫਾ ਲਿਆਇਆ ਵਰਫੀ ਨਾਲ ਮੂੰਹ ਮਿੱਠਾ ਕਰਵਾਇਆ ਚਾਵਾ ਨਾਲ ਤਿਹਾਰ ਮਨਾਇਆ ਰਖੜੀ ਦਾ ਤਿਹਾਰ ਆਇਆ ਧੰਨਵਾਦ ਮੇਰਾ ਨਾਮ ਸਿਮਰਨਜੀਤ ਕੌਰ ਹੈ ਮੈਂ ਨਵੇਂ ਦਿਸ਼ਾ ਸਕੂਲ ਦੇ 5ਵੀਂ ਜਮਾਤ ਦੀ ਵਿਦਿਆਰਥਣ ਹਾਂ ਮੈਂ ਤੁਹਾਨੂੰ ਮੇਰੇ ਦੁਆਰਾ ਲਿਖੀ ਕਵਿਤਾ ਸੁਣਾਉਣਾ ਚਾਹੁੰਦੀ ਹਾਂ ਰੱਖੋ ਆਲਾ ਦੁਆਰਾ ਸਾਫ ਮੱਖੀ ਮੱਛਰ ਦਾ ਹੋਵੇ ਨਾਸ਼ ਹੱਥ ਤੋਂ ਬਿਨਾਂ ਨਾ ਖਾਣਾ ਖਾਓ ਬਿਮਾਰੀਆਂ ਨੂੰ ਦੂਰ ਭਜਾਓ ਸਪਾਏ ਜੀਵਨ ਦਾ ਹਿੱਸਾ ਬਣਾਓ ਚੀਜ਼ਾਂ ਰੱਖੋ ਇੱਕ ਟਿਕਾਣੇ ਤਾਂ ਹੀ ਸਿੱਖਣਗੇ ਛੋਟੇ ਨਿਆਣੇ ਲਾਈਏ ਨਾ ਪਰਾਲੀ ਨੂੰ ਅੱਗ ਪ੍ਰਦੂਸ਼ਣ ਵਿੱਚ ਸੜਦਾ ਏ ਸਾਰਾ ਜਾਗ ਕੂੜਾ ਕੂੜੇਦਾਨ 'ਚ ਪਾਈਏ ਸਾਰਿਆਂ ਨੂੰ ਇਹ ਗੱਲ ਸਮਝਾਈਏ ਆਓ ਰਲ ਮਿਲ ਕੇ ਸਾਡੇ ਆਲਾ ਦਵਾਰਾ ਸਾਫ਼ ਬਣਾਈਏ ਮੇਰੇ ਭੱਜੋ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਮੇਰਾ ਨਾਮ ਨਵੀਰ ਸਿੰਘ ਹੈ ਮੈਂ ਜਨੇ ਕੰਟਰੀ ਅਲਵਲ ਕੂਲ ਵਿੱਚ ਦਸਵੀਂ ਜਮਾਤ ਦਾ ਵਿਦਿਆਰਥੀ ਮੈਂ ਇੱਕ ਤੁਹਾਡੇ ਤੁਹਾਨੂੰ ਇੱਕ ਕਵਿਤਾ ਪੇਸ਼ ਕਰਨ ਜਾ ਰਿਹਾ ਹਾਂ ਰਬੇ ਅੰਦਰ ਬਚਦਾ ਏ ਅੱਬ ਬਾਹਰ ਬਣਾਏ ਨੇ ਰੋਟੀ ਦੇ ਮਥਲੇ ਨੇ bade ਪੰਗੇ ਪਾਏ ਨੇ ਰੋਟੀ ਦੇ ਮਥਲੇ ਨੇ bade ਪੰਗੇ ਪਾਏ ਨੇ ਕੱਲਾ ਪੁੱਤ ਮਾਪਿਆਂ ਦਾ ਤੁਰ ਗਿਆ ਪਰਦੇਸਾਂ ਨੂੰ ਖੌੜੇ ਕਦੇ ਆਉਣਾ ਏ ਉਹਨੇ ਵਰਤ ਕੇ ਦੇਥਾਂ ਨੂੰ ਖੌੜੇ ਕਦੇ ਆਉਣਾ ਏ ਉਹਨੇ ਵਰਤ ਕੇ ਦੇਥਾਂ ਨੂੰ ਕਹਿੰਦਾ ਕੋਈ ਥਿਰ ਰੁਕ ਜਾ ਬੋ ਮਸਾ ਬਰਜ ਮਾਇਨੇ ਰੋਟੀ ਦੇ ਮਸਲੇ ਨੇ ਬੜੇ ਪੰਗੇ ਪਾਏ ਨੇ ਰੋਟੀ ਦੇ ਮਸਲੇ ਨੇ ਬੜੇ ਪੰਗੇ ਪਾਏ ਨੇ ਬੰਦਾ ਬਨ ਗਿਆ ਡੌੜ ਮਸ਼ੀਨਾ ਦੀ ਖਾਣੀ ਦੋ ਦੰਗ ਰੋਟੀ ਏ ਕਾਦੋ ਵੀ ਛੇ ਰਹਿ ਗਿਆ ਮੈਂ ਮੇਰੀ ਕਿਸਮਤ ਖੋਤੀ ਏ ਕਾਦੋ ਪਿੱਛੇ ਰਹਿ ਗਿਆ ਮੈਂ ਮੇਰੀ ਕਿਸਮਤ ਖੋਤੀ ਏ ਖਾਲੀਆ ਜਾਣਾ ਮਨਵੀਰ ਇਥੋਂ ਕਾਤ ਪਹਿਰ ਬਧਾਏ ਨੇ ਰੋਟੀ ਦੇ ਮਸਲੇ ਨੇ ਬੜੇ ਪੰਗੇ ਪਾਏ ਨੇ ਰੋਟੀ ਦੇ ਮਸਲੇ ਨੇ ਬੜੇ ਪੰਗੇ ਪਾਏ ਨੇ ਧੰਨਵਾਦ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸ਼াশਤਰੀ ਆਕਾਰ ਮੇਰਾ ਨਾਮ ਜੈਸਮਿਨ ਹੈ ਮੈਂ ਅੱਜ ਤੁਹਾਡੇ ਸਾਹਮਣੇ ਆਪਣੇ ਵੱਲੋਂ ਲਿਖੀ ਇੱਕ ਰਚਨਾ ਪੇਸ਼ ਕਰਨ ਜਾ ਰਹੀ ਹਾਂ ਜਿਸ ਦਾ ਨਾਮ ਹੈ ਪੰਜਾਬ ਦੇਸ਼ ਹੈ ਸਾਡਾ ਪੰਜਾਬ ਪਿਆਰਾ ਦੇਸ਼ ਹੈ ਸਾਡਾ ਪੰਜਾਬ ਪਿਆਰਾ ਇਹ ਸਾਡੇ ਪੰਜਾਬੀਆਂ ਦੀ ਅੱਖਾਂ ਦਾ ਤਾਰਾ ਇਹ ਸਾਡੇ ਪੰਜਾਬੀਆਂ ਦੀ ਅੱਖਾਂ ਦਾ ਤਾਰਾ ਮੈਂ ਪੰਜਾਬ ਵਿੱਚ ਰਹਿੰਦੀ ਹਾਂ ਮੈਂ ਪੰਜਾਬ ਵਿੱਚ ਰਹਿੰਦੀ ਹਾਂ ਪੰਜਾਬੀ ਬੋਲਣ ਨੂੰ ਕਹਿੰਦੀ ਹਾਂ ਪੰਜਾਬੀ ਬੋਲਣ ਨੂੰ ਕਹਿੰਦੀ ਹਾਂ ਪੰਜਾਬ ਵਿੱਚ ਬੋਲੀ ਦੀ ਪੰਜਾਬੀ ਪੰਜਾਬ ਵਿੱਚ ਬੋਲੀ ਦੀ ਪੰਜਾਬੀ ਜਿਸ ਨੂੰ ਕਹਿੰਦੇ ਨੇ ਮਾਂ ਬੋਲੀ ਪੰਜਾਬੀ ਜਿਸ ਨੂੰ ਕਹਿੰਦੇ ਨੇ ਮਾਂ ਬੋਲੀ ਪੰਜਾਬੀ ਹਰਾ ਪਰਾ ਹੈ ਸਾਡਾ ਪੰਜਾਬ ਕਿੰਨਾ ਪਿਆਰਾ ਹੈ ਸਾਡਾ ਪੰਜਾਬ ਹਰਾ ਪਰਾ ਹੈ ਸਾਡਾ ਪੰਜਾਬ ਕਿੰਨਾ ਪਿਆਰਾ ਹੈ ਸਾਡਾ ਪੰਜਾਬ ਇਹ ਸਾਡਾ ਬੜਾ ਪਿਆਰਾ ਲੱਗਦਾ ਮੈਨੂੰ ਬੜਾ ਨਿਆਰਾ ਇੱਕ ਨੇ ਸਾਡੇ ਇੱਕ ਪਿਆਰੇ ਸਰ ਜਿਨ੍ਹਾਂ ਦਾ ਨਾਂ ਹੈ ਓਂਕਾਰ ਸਰ ਇਕਨੇ ਸਾਡੇ ਪਿਆਰੇ ਸਰ ਜਿਨ੍ਹਾਂ ਦਾ ਨਾਂ ਹੈ ਓਂਕਾ ਸਰ ਜਿਨ੍ਹਾਂ ਨੇ ਫੜਿਆ ਪੰਜਾਬੀ ਮਾਂ ਬੋਲੀ ਦਾ ਲੜ ਜਿਨ੍ਹਾਂ ਨੇ ਫੜਿਆ ਪੰਜਾਬੀ ਮਾਂ ਬੋਲੀ ਦਾ ਲੜ ਦੇਸ਼ ਹੈ ਸਾਡਾ ਬੜਾ ਪਿਆਰਾ ਲੱਗਦਾ ਮੈਨੂੰ ਬੜਾ ਨਿਆਰਾ ਦੇਸ਼ ਹੈ ਸਾਡਾ ਬੜਾ ਪਿਆਰਾ ਲੱਗਦਾ ਮੈਨੂੰ ਬੜਾ ਨਿਆਰਾ ਪੰਜਾਬ 'ਚ ਰਹਿ ਕੇ ਪੰਜਾਬੀ ਬੋਲੋ ਇਸ ਨੂੰ ਤੁਸੀਂ ਕਦੇ ਨਾ ਭੁੱਲੋ ਪੰਜਾਬ 'ਚ ਨੇ ਤਿੰਨ ਦਰਿਆ ਖਾਸ ਜਿਨ੍ਹਾਂ ਦਾ ਨਾਂ ਹੈ ਸਤਲੁਜ ਰਾਵੀ ਬਿਆਸ ਪੰਜਾਬ ਚ ਨੇ ਤਿੰਨ ਦਰਿਆ ਖਾਸ ਜਿਨ੍ਹਾਂ ਦਾ ਨਾਮ ਹੈ ਸਤਲੁਜ 라ਵੀ ਬਿਆਸ ਦੇਸ਼ ਹੈ ਸਾਡਾ ਬੜਾ ਪਿਆਰਾ ਲੱਗਦਾ ਮੈਨੂੰ ਬੜਾ ਨਿਆਰਾ ਦੇਸ਼ ਹੈ ਸਾਡਾ ਬੜਾ ਪਿਆਰਾ ਲੱਗਦਾ ਮੈਨੂੰ ਬੜਾ ਨਿਆਰਾ ਧੰਨਵਾਦ ਹਾਂਜੀ ਮੇਰਾ ਨਾਮ ਸ੍ਰਿੰਦਰ ਸਿੰਘ ਹੈ ਮੈਂ ਆਪਜੀ ਦੇ ਅੱਗੇ ਇੱਕ ਮੇਰੇ ਦੁਆਰਾ ਲਿਖੀ ਹੋਈ ਰਚਨਾ ਪੇਸ਼ ਕਰਨ ਜਾ ਰਿਹਾ ਹਾਂ ਇਹਦੇ ਗੱਬਰੂਆਂ ਦੀ ਕੀ ਸਿਫਤ ਕਰਾਂ ਜਿੱਥੋਂ ਲੰਘਦੇ ਗੱਲਾਂ ਹੁੰਦੀਆਂ ਨੇ ਪੂਰੇ ਸੋਹਣੇ ਸਾਬ ਸਬਿੱਲੇ ਨੇ ਪੱਗਾਂ ਟੇਡੀਆਂ ਮੁੱਛਾਂ ਕੁੰਡੀਆਂ ਨੇ ਜਿੱਥੇ ਖੜਨ ਮੈਦਾਨ ਫਤਿਹ ਕਰਦੇ ਗੱਲ ਕਰਨ ਹਾਨੀ ਲਾਭ ਦੀ ਇਹ ਧਰਤੀ ਹੈ ਪੰਜਾਬ ਦੀ ਇਹ ਧਰਤੀ ਹੈ ਪੰਜਾਬ ਦੀ ਸੱਚੇ ਸੁੱਚੇ ਰਿਸ਼ਤੇ ਤੇ ਪਾਕ ਪਵਿੱਤਰ ਰਾਵਾਂ ਨੇ ਹੱਥ ਸਿਰੋ ਤੇ ਇੱਥੇ ਬਾਪੂ ਦਾ ਤੇ ਮਾਵਾ ਠੱਡੀਆਂ ਸਾਵਾ ਨੇ ਮਾਜੀ ਮਲਬਈ ਪਵਾਦੀ ਤੇ ਸਤਲੁਜ ਦੇchnਾਵ ਦੀ ਇਹ ਧਰਤੀ ਹੈ ਪੰਜਾਬ ਦੀ ਇਹ ਧਰਤੀ ਹੈ ਪੰਜਾਬ ਦੀ ਧੰਨ ਮੇਰਾ ਨਾਮ ਪਵਨਦੀਪ ਕਾਰ ਹੈ ਮੈਂ ਨਵੀਂ ਦਿਸ਼ਾ ਸਕੂਲ ਵਿੱਚ 5ਵੀਂ ਜਮਾਤ ਦੀ ਵਿਦਿਆਰਥਣਾ ਦਿਨ ਭਰਾਂ ਨੇ ਚੈਤੇ ਆਂਦੇ ਮਾਦੇ ਲਾੜ ਪਿਆਰ ਦੇ ਰਾਤ ਚਾਨਣੀ ਕਹਾਣੀਆਂ ਸੁਣਾਉਣਾ ਛੋਟੇ ਭੈਣ ਭਰਾਵਾਂ ਨੂੰ ਲੋਰੀਆਂ ਦੇ ਕੇ ਸੁਲਾਉਣਾ ਅੱਜ ਨਾ ਕੋਈ ਜਾਣੇ ਪੁੱਛਲ ਤਾਰੇ ਬਾਰੇ ਸਭਿਆਚਾਰ ਨੂੰ ਭੁੱਲ ਗਏ ਨੇ ਸਾਰੇ ਬਚਪਨ ਦੀਆਂ ਸੀ ਭੋਲੀਆਂ ਗੱਲਾਂ ਨਾ ਸੀ ਕੋਈ ਨਫ਼ਰਤ ਦਾ ਅਜਾੜ ਗਲੀਆਂ ਦੇ ਵਿੱਚ ਖੇਡਦੇ ਸੀ ਟਾਇਰ ਸਾਈਕਲਾ ਵਾਲੇ ਰੇਡਦੇ ਸੀ ਗਲੀਆਂ ਦੇ ਵਿੱਚ ਖੇਡਦੇ ਸੀ ਟਾਇਰ ਸਾਈਕਲਾ ਵਾਲੇ ਰੇਡਦੇ ਸੀ ਛੁੱਟਿਆਂ ਦਾ ਦਿਲ ਚਾ ਮਨਾਣਾ ਕੰਮ ਨਮੇੜ ਨਾਣਕੇ ਜਾਣਾ ਸਾਂਝ ਵਾਲੀ ਗੱਲ ਹੁੰਦੀ ਸੀ ਹਰ ਪਾਸੇ بس ਪਿਆਰ ਇਕੱਠਾਂ ਬੈਠ ਕੇ ਖਾਂਦੇ ਖਾਣਾ ਵੰਡਦੇ ਸਭ ਨੂੰ ਦਾਣਾ ਦਾਣਾ ਮਾਸ ਖੰਦੀ ਸੀ ਘਰ ਦਾ ਕੰਮਕਾਰ ਨਹੀਂ ਅੱਗੇ ਆਖੇਗੀ ਸਸਬਦ ਕਾ ਡੋਲੀ ਤੋੜਨ ਵੇਲੇ ਰੋਂਦਾ ਬਾਬੂ ਲਾਚਾਰ ਨਹੀਂ ਭੁੱਲਦਾ ਮਾਂ ਪਿਓ ਦਾ ਪਿਆਰ ਡੋਲੀ ਤੋੜਨ ਵੇਰੇ ਹੋਂਦਾ ਬਾਬੂ ਲਾਚਾਰ ਨਹੀਂ ਭੁੱਲਦਾ ਮਾਂ ਪਿਓ ਦਾ ਪਿਆਰ ਮੇਰਾ ਨਾਮ ਪ੍ਰਨੀਤ ਸੌਰ ਹੈ ਮੈਂ ਅੱਜ ਤੁਹਾਡੇ ਸਾਹਮਣੇ ਇੱਕ ਕਵਿਤਾ ਪੇਸ਼ ਕਰਨ ਜਾ ਰਹੀ ਹਾਂ ਜਿਸ ਦਾ ਨਾਮ ਹੈ ਪੰਜਾਬ ਦੇ ਹਾਲ ਨਸ਼ਾ ਵਸ ਜਵਾਨੀ ਪੈ ਗਈ ਸਮਝ ਕੋਈ ਨਾ ਆਏ ਕਿਹੜੇ ਪਾਸੇ ਲੱਭੇ ਹੋਣਾ ਉਹ ਜੋਦੇ ਉਹ ਮਾਰ ਜਾਏ ਜ਼ਹਿਰਾਂ ਕੋਲੇ ਜਾਂਦੇ ਨੇ ਇਹ ਕੀ ਦੀ ਚਾਲ ਰਬਾ ਸੋਹਣੇ ਦੇਸ਼ ਪੰਜਾਬ ਦਾ ਅੱਜ ਮੰਦਾਇ ਹਾਲ ਰਬਾ ਸੋਹਣੇ ਦੇਸ਼ ਪੰਜਾਬ ਦਾ ਅੱਜ ਮੰਦਾਏ ਹਾਲ ਰੱਬਾ ਸੋਨੇ ਵਰਗੀਆਂ ਫਸਲਾਂ ਰੁਲਗੀਆਂ ਝਗੜੇ ਹੁੰਦੇ ਪਾਣੀ ਤੇ ਸੋਨੇ ਵਰਗੀਆਂ ਫਸਲਾਂ ਰੁਲਗੀਆਂ ਝਗੜੇ ਹੁੰਦੇ ਪਾਣੀ ਤੇ ਰੱਬ ਤੋਂ ਵੀ ਡਰਨਾ ਭੁੱਲ ਗਏ ਲੋਕੀ ਰੱਬ ਤੋਂ ਡਰਨਾ ਭੁੱਲ ਗਏ ਲੋਕੀ ਪਾੜ ਤੇ ਪੰਨੇ ਬਾਣੀ ਦੇ ਪਾੜ ਤੇ ਪੰਨੇ ਬਾਣੀ ਦੇ ਨਫ਼ਰਤ ਵਾਲਾ ਘੋਲੀ ਜਾਂਦੇ ਇਹ ਕਿਉਂ ਸਾਡੇ ਤੇ ਜਾਲ ਰੱਬਾ ਸੋਹਣੇ ਦੇਸ਼ ਪੰਜਾਬ ਦਾ ਅੱਜ ਮੰਦਾਏ ਹਾਲ ਰੱਬਾ ਸੋਹਣੇ ਦੇਸ਼ ਪੰਜਾਬ ਦਾ ਅੱਜ ਮੰਦਾਏ ਹਾਲ ਰੱਬਾ ਰਾਜਨੀਤੀ ਤੋਂ ਟੁੱਟ ਗਿਆ ਹੁਣ ਸਾਡਾ ਵਿਸ਼ਵਾਸ ਚੋਟੀ ਤੇ ਸੀ ਹੁੰਦਾ ਸੂਬਾ ਚੋਟੀ ਤੇ ਸੀ ਹੁੰਦਾ ਸੂਬਾ ਪੜ ਕੇ ਦੇਖੋ ਇਤਿਹਾਸ ਦਿਨ ਦਾ ਸੀ ਜਦ ਹਰ ਕੋਈ ਸਾਡੀ ਉਹ ਮਿਸਾਲ ਰੱਬਾ ਸੋਹਣੇ ਦੇਸ਼ ਪੰਜਾਬ ਦਾ ਅੱਜ ਮੰਦਾਏ ਹਾਲ ਰੱਬਾ ਸੋਹਣੇ ਦੇਸ਼ ਪੰਜਾਬ ਦਾ ਅੱਜ ਮੰਦਾਏ ਹਾਲ ਰੱਬਾ ਧੰਨਵਾਦ ਅੱਜ ਦੇ ਇਸ ਐਪੀਸੋਡ ਦੇ ਵਿੱਚ ਬਸ ਇੰਨਾ ਹੀ ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਵੇਗਾ ਮਿਲਦੇ ਆ ਕਿਸੇ ਨਵੀਂ ਜਗ੍ਹਾ ਤੇ ਨਵੇਂ ਸਕੂਲ ਦੇ ਵਿੱਚ ਤੇ ਇੱਕ ਨਵੀਂ ਉਡਾਨ ਦੇ ਨਾਲ ਹੁਣ ਸਾਨੂੰ ਦੀ ਇਜਾਜ਼ਤ ਸਤਿ ਸ਼੍ਰੀ ਅਕਾਲ